ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਦੀ ਗੱਲ ਕਰਾਂਗੇ। ਪੰਦਰਾਂ ਤੋਂ ਲੈ ਕੇ ਇੱਕੀ ਜੂਨ ਦੇ ਵਿਚਾਲੇ ਕੀ ਹਲਚਲਾਂ ਵੇਖਣ ਨੂੰ ਮਿਲ ਸਕਦਾ। ਫਿਰ ਤੋਂ ਇੱਕ ਸਿਸਟਮ ਲੱਗਣ ਜਾ ਰਿਹਾ ਹੈ ਜੋ ਕਿ ਪੰਜਾਬ ਦੇ ਕਈ ਇਲਾਕੇ, ਰਾਜਸਥਾਨ ਦੇ ਇਲਾਕੇ ਤੇ ਉਸ ਵਾਰ ਹਰਿਆਣਾ ਦੇ ਕਈ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖੇਗਾ। ਕਈ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਤੇ ਕਿਤੇ ਕਿਤੇ ਆਪਾਂ ਗੱਲ ਕਰੀ ਜਿਹੜਾ ਦਰਮਿਆਨੇ ਥੋੜਾ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ। ਹਨੇਰੀ ਝੱਖੜ ਵੀ ਚੱਲਣ ਦੀ ਸੰਭਾਵਨਾ, ਗਰਜ ਲਿਸ਼ਕ ਵੇਖਣ ਨੂੰ ਮਿਲ ਸਕਦੀ ਹੈ। ਤਾਂ ਸਾਰੀ ਅਪਡੇਟ ਜਾਣਕਾਰੀ ਤੁਹਾਡੇ ਤੱਕ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ, ਤੁਸੀਂ ਕਿਸ ਇਲਾਕੇ ਜਾਂ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵਿੱਚ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਾਫੀ ਏਰੀਆ ਵਿੱਚ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਬਣਿਆ ਹੋਇਆ ਤੇ ਕੋਈ ਵੀ ਸਿਸਟਮ ਪੰਜਾਬ ਜਾਂ ਰਾਜਸਥਾਨ ਦੇ ਆਸ-ਪਾਸ ਨਜ਼ਰ ਨਹੀਂ ਆ ਰਿਹਾ। ਤੇ ਦਿੱਲੀ ਦੇ ਆਸ-ਪਾਸ ਖੇਤਰਾਂ ਵਿੱਚ ਇੱਕ ਕਿਹੜਾ ਸਿਸਟਮ ਬਣਿਆ ਜੋ ਕੋਈ ਬੱਦਲਵਾਈ ਬਣੀ ਹੋਈ ਹਲਕੀ ਸੰਘਣੀ, ਤੇ ਇੱਥੇ ਆਉਣ ਵਾਲੇ ਘੰਟਿਆਂ ਵਿੱਚ ਜਿਹੜਾ ਹਲਕਾ ਦਰਮਿਆਨਾ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ। ਬਾਕੀ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਸਾਰੇ ਇਲਾਕਿਆਂ ਵਿੱਚ ਮੌਸਮ ਸਾਫ਼ ਤੇ ਖੁਸ਼ਕ ਬਣਿਆ। ਅੱਜ ਪੰਦਰਾਂ ਤੇ ਕੱਲ੍ਹ ਸੋਲਾਂ ਤੇ ਪਰਸੋਂ ਸਤਾਰਾਂ, ਇਹ ਤਿੰਨ ਦਿਨਾਂ ਦੇ ਵਿੱਚ ਹੋ ਸਕਦਾ ਕਿਤੇ ਇੱਕਾ ਦੁੱਕਾ ਭਾਗਾਂ ਵਿੱਚ ਜਿਹੜੇ ਅਚਾਨਕ ਗਰਜ ਵਾਲੇ ਬੱਦਲ ਬਣ ਸਕਦੇ, ਜੋ ਕਿ ਕਿਸੇ ਵੀ ਥੋੜ੍ਹੇ ਬਹੁਤ ਖੇਤਰਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੇ। ਕੁਝ ਖੇਤਰਾਂ ਵਿੱਚ ਜਾਂ ਯਾਨੀ ਕਿ ਥੋੜ੍ਹੇ ਬਹੁਤ ਖੇਤਰਾਂ ਵਿੱਚ ਹਨੇਰੀ ਝੱਖੜ ਵੇਖਣ ਨੂੰ ਮਿਲ ਸਕਦੀ, ਥੋੜ੍ਹੀ ਬਹੁਤ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ, ਕੋਈ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਰਹੇਗੀ ਆਉਣ ਵਾਲੇ ਅਗਲੇ ਤਿੰਨ ਦਿਨਾਂ ਦੇ ਵਿੱਚ। ਤਾਂ ਉਸ ਤੋਂ ਬਾਅਦ ਕਿਹੜਾ ਸਿਸਟਮ ਲੱਗਣ ਜਾ ਰਿਹਾ ਅਠਾਰਾਂ ਤੋਂ ਲੈ ਕੇ ਬਾਈ ਜੂਨ ਦੇ ਵਿਚਾਲੇ, ਇਹ ਜਿਹੜਾ ਸਿਸਟਮ ਹੋਵੇਗਾ ਇਸ ਦਾ ਮੇਨ ਆਪਾਂ ਦਿਨ ਦੀ ਗੱਲ ਕਰੀਏ ਤਾਂ ਉੱਨੀ ਤੇ ਵੀਹ ਜੂਨ ਰਹੇਗਾ, ਜਾਂ ਉੱਨੀ ਜ਼ਿਆਦਾ ਸੰਭਾਵਨਾ ਰਹੇਗੀ ਜਾਂ ਵੀਹ ਜੂਨ ਦੋ ਹਜ਼ਾਰ ਚੌਵੀ ਨੂੰ। ਤੇ ਦੋ ਦਿਨਾਂ ਦੇ ਵਿੱਚ ਜ਼ਿਆਦਾ ਜਿਹੜੇ ਹਲਚਲਾਂ ਵੇਖਣ ਨੂੰ ਮਿਲ ਸਕਦੇ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਵਿੱਚ ਮੀਂਹ ਪੈਣ ਦੇ ਆਸਾਰ ਰਹਿਣਗੇ। ਕਈ ਖੇਤਰਾਂ ਵਿੱਚ ਜਿਹੜਾ ਹਨੇਰ ਝੱਖੜ ਚੱਲ ਸਕਦਾ, ਗਰਜ ਲਿਸ਼ਕ ਵੇਖਣ ਨੂੰ ਮਿਲ ਸਕਦੀ। ਪੰਜਾਬ ਦੇ ਘੱਟੋ ਘੱਟ ਅੱਧੇ ਪੰਜਾਬ ਜਾਂ ਅੱਧੇ ਪੰਜਾਬ ਤੋਂ ਜ਼ਿਆਦਾ ਇਲਾਕਿਆਂ ਵਿੱਚ ਮੀਂਹ ਪੈਣ ਦੇ ਆਸਾਰ ਰਹਿਣਗੇ। ਤਾਂ ਉਸ ਤੋਂ ਬਾਅਦ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ, ਰਾਜਸਥਾਨ ਦੇ ਖੇਤਰ, ਸਿਰਸਾ ਹੋ ਗਿਆ, ਹਿਸਾਰ, ਫਤਿਹਾਬਾਦ ਹੋ ਗਿਆ, ਕਰਨਾਲ, ਕੈਥਲ, ਰੋਹਤਕ ਹੋ ਗਿਆ, ਸ਼੍ਰੀ ਗੰਗਾ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਕੋਟਾ, ਬੂੰਦੀ ਜਿਹੜੇ ਪੂਰਬੀ ਦੱਖਣੀ ਖੇਤਰ ਹੋ ਗਏ, ਬੀਕਾਨੇਰ ਹੋ ਗਿਆ, ਇਸ ਦੇ ਨਾਲ ਲੱਗਦੇ ਜਿਵੇਂ ਹੋਰ ਇਲਾਕੇ ਚੂਰੂ ਹੋ ਗਿਆ, ਸੀਕਰ ਹੋ ਗਿਆ ਤੇ ਕਈ ਨਾਲ ਲੱਗਦੇ ਖੇਤਰਾਂ ਵਿੱਚ ਜਿਹੜੇ ਮੀਂਹ ਪੈਣ ਦੇ ਆਸਾਰ ਰਹਿਣਗੇ। ਤੇ ਜਿਹੜੇ ਸਿਸਟਮ ਜਾਪ ਰਿਹਾ ਅਠਾਰਾਂ ਤੋਂ ਲੈ ਕੇ ਬਾਈ ਜੂਨ ਦੇ ਵਿਚਾਲੇ, ਤਾਂ ਹੋ ਸਕਦਾ ਉੱਨੀ ਤੇ ਵੀਹ ਜੂਨ ਜਾਂ ਹੋ ਸਕਦਾ ਇੱਕੀ ਜੂਨ ਨੂੰ ਵੀ ਸੰਭਾਵਨਾ ਜਾਪ ਸਕਦੀ ਹੈ। ਤੇ ਬਾਕੀ ਇਹ ਠੀਕ ਹੈ, ਜੋ ਵੀ ਸੈਟਲਾਈਟ ਤਸਵੀਰਾਂ ਨੇ ਉੱਨੀ ਤੇ ਵੀਹ ਨੂੰ ਇੰਡੀਕੇਟ ਕਰ ਰਹੀਆਂ ਨੇ, ਜਾਂ ਤਾਂ ਉੱਨੀ ਨੂੰ ਜਾਰੀ ਸੰਭਾਵਨਾ ਰਹੇਗੀ ਜਾਂ ਵੀਹ ਜੂਨ ਦੋ ਹਜ਼ਾਰ ਚੌਵੀ ਨੂੰ। ਤੇ ਨਮੀ ਲਗਾਤਾਰ ਪੰਜਾਬ, ਹਰਿਆਣਾ, ਰਾਜਸਥਾਨ ਦੇ ਖੇਤਰਾਂ ਵਿੱਚ ਪਹੁੰਚ ਰਹੀ ਅਰਬ ਸਾਗਰ ਤੋਂ, ਤੇ ਜਿਹੜਾ ਮੌਇਸਚਰ ਯਾਨੀ ਕਿ ਨਮੀ ਕਾਫੀ ਪੰਜਾਬ ਵਿੱਚ ਪਹੁੰਚੇਗੀ। ਇਸ ਕਰਕੇ ਅਠਾਰਾਂ ਤੋਂ ਲੈ ਕੇ ਬਾਈ ਜੂਨ ਦੇ ਵਿਚਾਲੇ ਸਿਸਟਮ ਕਈ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ। ਮੇਨ ਆਪਾਂ ਤੁਹਾਨੂੰ ਦੱਸ ਦਿੱਤਾ ਦਿਨ ਉੱਨੀ ਜਾਂ ਵੀਹ ਜੂਨ ਦੋ ਹਜ਼ਾਰ ਚੌਵੀ ਰਹੇਗਾ, ਜਾਂ ਤਾਂ ਉੱਨੀ ਨੂੰ ਜਾਰੀ ਸੰਭਾਵਨਾ ਰਹੇਗੀ ਜਾਂ ਵੀਹ ਜੂਨ ਦੋ ਹਜ਼ਾਰ ਚੌਵੀ ਨੂੰ। ਤਾਂ ਉਸ ਤੋਂ ਬਾਅਦ ਅਗਲਾ ਜਿਹੜਾ ਮੌਨਸੂਨ ਦਾ ਮੀਂਹ ਪੈਣ ਦੇ ਆਸਾਰ ਰਹਿਣਗੇ ਪੱਚੀ ਜੂਨ ਤੋਂ ਬਾਅਦ, ਚੌਵੀ ਜਾਂ ਪੱਚੀ ਜੂਨ ਤੋਂ ਬਾਅਦ ਜਿਹੜਾ ਮੌਨਸੂਨ ਸ਼ੁਰੂ ਹੋ ਸਕਦਾ ਪੰਜਾਬ ਦੇ ਪੂਰਬੀ ਖੇਤਰ, ਹਰਿਆਣਾ ਦੇ ਜਿਹੜੇ ਪੂਰਬੀ ਖੇਤਰ ਹੋ ਗਏ, ਦਿੱਲੀ ਦੇ ਨਾਲ ਲੱਗਦੇ, ਰਾਜਸਥਾਨ ਦੇ ਦੱਖਣੀ ਖੇਤਰ ਨਾਲ ਲੱਗਦੇ ਤੇ ਪੂਰਬੀ ਖੇਤਰ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਜਾਂ ਪਹਾੜਾਂ ਦੇ ਨਾਲ ਲੱਗਦੇ ਖੇਤਰ, ਪੰਜਾਬ ਦਾ ਮੱਧ ਹੋ ਗਿਆ। ਤੇ ਪੱਚੀ ਜੂਨ ਤੋਂ ਬਾਅਦ ਇੱਥੇ ਜਿਹੜਾ ਮੌਨਸੂਨ ਪਹੁੰਚ ਸਕਦਾ ਤੇ ਤੀਹ ਜੂਨ ਜਾਂ ਇੱਕ, ਦੋ ਜਾਂ ਤਿੰਨ ਜੁਲਾਈ ਤੱਕ ਪੰਜਾਬ ਤੇ ਰਾਜਸਥਾਨ ਦੇ ਜਿਹੜੇ ਪੂਰ ਆਪਣੇ ਪੱਛਮੀ ਖੇਤਰ ਹੋ ਗਏ, ਪੰਜਾਬ ਦੇ ਪੂਰੇ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖੇਗਾ ਮੌਨਸੂਨ ਦਾ। ਐਂਡਲਾ ਜਿਹੜਾ ਹਫ਼ਤਾ ਹੋਵੇਗਾ, ਜੂਨ ਵਿੱਚ ਸ਼ੁਰੂਆਤ ਹੋ ਸਕਦੀ ਮੌਨਸੂਨ ਦੀ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਤਾਂ ਮੌਨਸੂਨ ਦੀ ਲੱਗ ਤੋਂ ਆਪਾਂ ਵੀਡੀਓ ਸ਼ਾਮ ਦੀ ਆ ਵੀਡੀਓ ਵਿੱਚ ਅਪਲੋਡ ਕਰਕੇ ਪਾਵਾਂਗੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਕਦੋਂ ਜਿਹੜੀ ਸੰਭਾਵਨਾ ਜਾਪ ਰਹੀ। ਤਾਂ ਫਿਲਹਾਲ ਇਹ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ, ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।